ਚਾਰ ਚੰਗੀਆਂ ਆਦਤਾਂ ਜੋ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਪਹਿਲੀ ਹੈਗੀ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੇ ਤੁਸੀਂ ਅੰਮ੍ਰਿਤ ਵੇਲਾ ਸਾਂਭ ਲਿਆ ਨਾ, ਤੇ ਤੁਸੀਂ ਬੜਾ ਹੀ ਕੁਝ ਸਾਂਭ ਲਿਆ। ਦੂਜੀ ਹੈਗੀ ਹੈ ਗ੍ਰੈਟੀਟਿਊਡ, ਸ਼ੁਕਰਾਨਾ। ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਨਹੀਂ ਹੈਗੀਆਂ, ਉਹਨਾਂ ਬਾਰੇ ਸੋਚ ਕੇ ਦੁਖੀ ਹੋਣ ਨਾਲੋਂ ਚੰਗਾ ਏ ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨੇ, ਉਹਨਾਂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਤੀਜੀ ਹੈਗੀ ਹੈ ਸੰਗਤ। ਜਿਸ ਤਰ੍ਹਾਂ ਚੰਗੀ ਸਿਹਤ ਜ਼ਰੂਰੀ ਹੈ ਨਾ, ਉਸੇ ਤਰ੍ਹਾਂ ਤੁਹਾਡੀ ਸੰਗਤ, ਤੁਹਾਡੇ ਦੋਸਤ ਮਿੱਤਰ, ਉਹ ਵੀ ਚੰਗੇ ਹੋਣੇ ਬਹੁਤ ਹੀ ਜ਼ਰੂਰੀ ਹੈ। ਚੌਥੀ ਤੇ ਸਭ ਤੋਂ ਇੰਪੋਰਟੈਂਟ, ਚੰਗੀਆਂ ਆਦਤਾਂ ਨਾਲ ਤੁਹਾਡਾ ਫਿਊਚਰ ਤਾਂ ਚੰਗਾ ਬਣਦਾ ਹੀ ਬਣਦਾ ਏ, ਇਸ ਨਾਲ ਤੁਸੀਂ ਇੱਕ ਚੰਗੇ ਇਨਸਾਨ ਵੀ ਬਣਦੇ ਜੀ। ਧੰਨਵਾਦ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।